ਲਓ ਜੀ, ਅੱਜ ਪਹੁੰਚੇ ਹਾਂ ਪੈਰਾਮਾਉਂਟ ਪਬਲਿਕ ਸਕੂਲ ਲਹਿਰਾ ਗਾਗਾ ਦੇ ਵਿੱਚ ਤੇ PPS short ਦੇ ਵਿੱਚ ਆਪਾਂ ਕਹਿੰਦੇ ਆ। ਇਸ ਸਕੂਲ ਦੇ ਵਿੱਚ ਸਾਡਾ ਬੱਚਾ ਪੜ੍ਹਦਾ ਹੈ ਤੇ ਇੱਥੇ ਕਾਰਨੀਵਲ ਫੰਕਸ਼ਨ ਹੈ ਅੱਜ, ਤੇ ਆਪਾਂ ਦੇਖਦੇ ਹਾਂ ਇਹਦੇ ਤੇ ਇਹਨਾਂ ਨੇ ਕੀ ਕੀ ਬਣਾਇਆ ਹੈ ਤੇ ਕੀ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਧਰ ਸਟਾਲਾਂ ਲੱਗੀਆਂ ਨੇ ਖਾਣ ਪੀਣ ਵਾਸਤੇ, ਜਿਹੜੀਆਂ ਰੈਂਟ ਤੇ ਨੇ ਤਕਰੀਬਨ, ਫ੍ਰੀ ਤਾਂ ਕੁਛ ਹੈ ਨਹੀਂ। ਤੇ ਕੁਛ ਨਾ ਕੁਛ ਇਹਨਾਂ ਨੇ ਅੱਗੇ ਦੇਖੋ, ਦੇਖਣ ਯੋਗ ਕੀ ਬਣਾਇਆ ਹੈਗਾ। ਆਪਾਂ ਅੱਗੇ ਚੱਲਦੇ ਆਂਗੇ, ਇਹ ਰਸਤਾ ਹੈ, ਆਪਾਂ ਇੰਟਰ ਹੋ ਗਏ ਹੁਣ ਤੇ ਦੇਖਦੇ ਹਾਂ ਅੱਗੇ ਜਾ ਕੇ ਆਪਾਂ। ਇਹਨਾਂ ਨੇ ਡਰਾਵਣਾ ਕੁਛ ਬਣਾਉਣ ਦੀ ਸ਼ਾਇਦ ਕੋਸ਼ਿਸ਼ ਕੀਤੀ ਹੈਗੀ, ਦੇਖਦੇ ਹਾਂ ਆਪਾਂ ਵੀ ਅੱਗੇ ਹੈ ਕੀ। ਬਿਲਕੁਲ ਹਨੇਰਾ ਇੱਥੇ ਕੀਤਾ ਹੋਇਆ। ਜੰਗਲ ਦਾ ਰੂਪ ਜਿਹਾ ਦੇਣ ਦਾ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਤੇ ਮੰਕੀ, ਇੱਧਰ ਸਿਸਟਮ ਬਣਾਇਆ, ਕੰਕਾਲ, ਆਹ ਕੁੱਤਾ ਤੇ ਇੱਧਰ ਆ ਭੂਤ ਜਿੰਨ ਜਿਹਾ ਕੁਛ ਬਣਾਇਆ। ਆਹ ਦੇਖੋ, ਆਹ ਸਿਰ ਕੱਟਿਆ ਕੁਛ। ਬਸ ਇਸ ਤੋਂ ਅੱਗੇ ਆਪਾਂ ਬਾਹਰ ਆ ਗਏ, ਅੱਗੇ ਚੱਲ ਕੇ ਦੇਖਦੇ ਹਾਂ। ਇੱਥੋਂ ਰਾਹਦਾਰੀ ਬੜੀ ਸੋਹਣੀ ਬਣਾਈ ਹੈ ਇਹਨਾਂ ਨੇ ਸਵਾਗਤ ਵਾਸਤੇ। ਇੱਥੇ ਜਿਹੜੇ ਬੱਚਿਆਂ ਦੇ ਖੇਡ ਵਗੈਰਾ ਨੇਗੇ, ਜਿਵੇਂ ਟੋਆਏ ਟ੍ਰੇਨ ਵਗੈਰਾ ਜਾਂ ਹੋਰ ਚੀਜ਼ਾਂ ਨੇਗੀਆਂ, ਉਹਨਾਂ ਦੀਆਂ ਟਿਕਟਾਂ ਮਿਲਦੀਆਂ ਨੇ ਇੱਥੇ। ਤੇ ਇੱਧਰ ਲੱਗੇ ਨੇਗੇ ਆ ਝੂਲੇ ਝਾਲੇ ਜੋ ਵੀ ਆ ਖੇਡਣ ਵਾਸਤੇ ਹੁੰਦਾ ਬੱਚਿਆਂ ਦੇ, ਤੇ ਉੱਧਰ ਟ੍ਰੇਨ ਜਾਂ ਉੱਚਾ ਉੱਤੇ ਚੜ੍ਹਨ ਚੁੜ੍ਹਨ ਵਾਸਤੇ ਬੱਚਿਆਂ ਦੇ। ਤੇ ਇੱਧਰ ਆ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਫੋਟੋਆਂ ਜਿਹੀਆਂ, ਇਹਦੇ 'ਚ ਗੀਤ ਜਿਹਾ ਚੱਲਦਾ ਹੁੰਦਾ, ਉਹ ਸਿਸਟਮ ਹੈ। ਤੇ ਇਹ ਊਠ ਦੀ ਕਾਠੀ ਹੈ, ਊਠ ਬੋਤਾ ਆਪਾਂ ਕਹਿੰਦੇ ਹਾਂ। ਆਹ ਸਮਝਦੇ ਹੋਣੇ ਜਿਨ੍ਹਾਂ ਨੇ ਦੇਖਿਆ ਹੈਗਾ ਬੁਣਤੀ ਕਰਨ ਵਾਸਤੇ। ਤੇ ਆਹ ਪੁਰਾਣੀਆਂ ਗਾਗਰਾਂ, ਟਿੰਡਾਂ, ਟਿਫਨ ਪੁਰਾਣੇ ਤੇ ਚਮਚੇ, ਸ਼ੀਸ਼ਾ ਤੇ ਇਹ ਸਾਰਾ ਆਹ ਰੱਛ ਵਗੈਰਾ ਤੇ ਇੱਧਰ ਲਾਲਟੈਨ, ਦੀਵਾ, ਲੈਂਪ, ਮਧਾਣੀਆਂ, ਪੁਰਾਣਾ ਟਾਈਮ ਪੀਸ, ਪ੍ਰੈਸਾਂ, ਇਹ ਪ੍ਰਾਂਤ ਹੈ ਸ਼ਾਇਦ, ਆਹ ਟੋਕਰੀਆਂ। ਪੁਰਾਣਾ ਸੱਭਿਆਚਾਰ ਇਹਨਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਤੇ ਸਕੂਲ ਦੇ ਵਿੱਚ ਇਹ ਸਾਰਾ ਫੁਲਕਾਰੀਆਂ, ਬਾਗ ਤੇ ਘੱਗਰਾ। ਇੱਧਰ ਇਹ ਸਿੱਕੇ ਨੇ, ਜਿਵੇਂ ਇਹ ਗੁਰੂ ਨਾਨਕ ਦੇਵ ਜੀ ਦੇ ਸੱਚੇ ਸੌਦੇ ਵੇਲੇ ਦੇ ਸਿੱਕੇ ਬਹਿਲੋਲ ਲੋਧੀ ਦੇ, ਤੇ ਆਪਾਂ ਦੇਖ ਸਕਦੇ ਹਾਂ ਇਹ ਸਿੱਕੇ ਉਸ ਵੇਲੇ ਦੇ ਨੇ, ਗੁਰੂ ਨਾਨਕ ਦੇਵ ਜੀ ਵੇਲੇ ਦੇ। ਆਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਬ੍ਰਿਟਿਸ਼ ਇੰਡੀਆ ਦੇ ਸਿੱਕੇ ਨੇਗੇ। ਇਹ ਆਪਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਦੇਖੋ ਜੀ, 1538 ਤੇ 1545 ਸ਼ੇਰ ਸ਼ਾਹ ਸੂਰੀ ਦਾ 1 ਰੁਪਈਆ, ਉਸ ਤੋਂ ਬਾਅਦ ਅਕਬਰ ਬਾਦਸ਼ਾਹ ਜੀ ਦਾ 1 ਰੁਪਈਆ ਤੇ ਔਰੰਗਜ਼ੇਬ ਦਾ 1 ਰੁਪਿਆ, ਮਹਾਰਾਜਾ ਰਣਜੀਤ ਸਿੰਘ ਜੀ ਦਾ 1 ਰੁਪਿਆ ਤੇ ਈਸਟ ਇੰਡੀਆ ਕੰਪਨੀ ਦਾ 1 ਰੁਪਿਆ ਤੇ ਉਸ ਤੋਂ ਬਾਅਦ ਜਾਰਜ ਪੰਚਮ ਦਾ 1 ਰੁਪਿਆ ਇਹਨਾਂ ਨੇ ਦਿਖਾਇਆ ਇੱਥੇ। ਤੇ ਇਹਨਾਂ ਦੇ ਆਪਾਂ ਇਸ ਤਰ੍ਹਾਂ ਵੀ ਇਹਨਾਂ ਨੂੰ ਦੇਖ ਸਕਦੇ ਹਾਂ। ਬੜੀ ਵਧੀਆ ਇਹਨਾਂ ਨੇ ਡਿਸਪਲੇ ਲਾਈ ਹੈ। ਇਹ ਸਿੱਕੇ ਲਾਏ ਨੇ ਸਾਰੇ ਤਰ੍ਹਾਂ ਦੀ। ਇਹ ਪੁਰਾਣੀਆਂ ਪੋਥੀਆਂ ਆ ਗਈਆਂ ਜੋ ਹੱਥ ਲਿਖਤ ਨੇ। ਛੋਟੇ ਗ੍ਰੰਥ ਨੇ ਜੋ
ਦੁਨੀਆ ਦੀ ਸਭ ਤੋਂ ਛੋਟੀ ਨੋਟਬੁੱਕ।
ਜਿਵੇਂ ਇਹ ਰਮਾਇਣ ਇਹਨਾਂ ਦੇ ਉੱਤੇ ਪੱਤਰਿਆਂ ਦੇ ਉੱਤੇ ਲਿਖੀ ਹੋਈ ਹੈ। ਤੇ
ਜੀ ਜੀ।
ਇਹ ਭਗਵਤ ਮਹਾਪੁਰਾਣ ਹੈ। ਆਹ ਦੁਨੀਆ ਦੇ ਸਭ ਤੋਂ ਛੋਟੇ ਗ੍ਰੰਥ ਨੇ। ਦਸਮ ਪਾਤਸ਼ਾਹ ਦੀ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਤੇ ਸਾਰਾ ਇਹਨਾਂ ਨੇ ਇੱਥੇ ਲਾਇਆ ਹੈਗਾ। ਦਰਸ਼ਨ ਹੋ ਰਹੇ ਨੇ ਆਪਾਂ ਨੂੰ। ਆਹ ਸ਼ਸਤਰ ਨੇ ਪੁਰਾਣੇ।
ਇਹ ਜਦੋਂ ਜੰਗਾਂ ਯੁੱਧਾਂ ਹੁੰਦੀਆਂ ਸੀ, ਉਸ ਟਾਈਮ ਸ਼ਸਤਰਾਂ ਦੇ ਨਾਲ, ਇਹਨਾਂ ਦੇ ਨਾਲ ਯੁੱਧ ਹੁੰਦੇ, ਤਾਂ ਆਹ ਜੈਕਟਾਂ, ਲੋਹੇ ਦੀ ਜੈਕਟ ਹੈ ਇਹ, ਲੋਹੇ ਦੀ ਜਾਲੀ ਦੀ ਬਣਾ ਕੇ ਇਹਦੇ ਵਿੱਚ ਹਥਿਆਰ ਵੀ ਵੱਜ ਨਾ ਸਕੇ। ਅੱਗੇ ਦੇਖਦੇ ਹਾਂ ਜੀ ਜਾ ਕੇ ਹੁਣ ਅੱਗੇ ਕੀ ਕੁਛ ਹੈ। ਬੱਚਿਆਂ ਦੇ ਖਿਡੌਣੇ ਨੇ ਇੱਧਰ ਖੇਡਣ ਵਾਸਤੇ। ਤੇ ਆ ਇਹਨਾਂ ਨੇ ਕਾਰਗਿਲ ਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਤੇ ਸ਼ਾਇਦ ਆ ਬਰਫ਼ ਦਾ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਗਲੇਸ਼ੀਅਰ ਵਗੈਰਾ ਤੇ ਫੌਜੀ ਵੀਰਾਂ ਦਾ ਆ ਉਹਨਾਂ ਦੀ ਜੀਪ।